ਜਾਪਾਨ ਦੁਨੀਆ ਦਾ ਅਜਿਹਾ ਦੇਸ਼ ਜੋ ਆਪਣੀ ਸਾਫ਼ ਸਫਾਈ, ਕਲਚਰ, ਦੁਨੀਆ ਭਰ ਵਿੱਚ ਮਸ਼ਹੂਰ ਟੈਕਨੋਲੋਜੀ ਵਜੋਂ ਕਾਫੀ ਪ੍ਰਸਿੱਧ ਹੈ, ਪਰ ਇੰਨਾ ਕੁਝ ਕਰ ਪਾਉਣਾ, ਉਹ ਵੀ ਇੰਨੇ ਅਨਸਟੇਬਲ ਮਾਹੌਲ ਦੇ ਵਿੱਚ, ਸੌਖਾ ਨਹੀਂ। ਤੁਹਾਨੂੰ ਸਭ ਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਜਾਪਾਨ ਦੁਨੀਆ ਦਾ ਇੱਕਮਾਤਰ ਅਜਿਹਾ ਦੇਸ਼ ਹੈ ਜਿੱਥੇ ਦੁਨੀਆ ਵਿੱਚ ਸਭ ਤੋਂ ਵੱਧ ਭੁਚਾਲ ਆਉਂਦੇ ਨੇ, ਜਿਨ੍ਹਾਂ ਦੀ ਗਿਣਤੀ 1000 ਤੋਂ 1500 ਦੇ ਵਿੱਚ ਹੈ। ਲੇਕਿਨ ਫਿਰ ਵੀ ਇਹ ਦੁਨੀਆ ਦੀ ਸਭ ਤੋਂ Safest ਕੰਟਰੀ ਮੰਨੀ ਜਾਂਦੀ ਹੈ ਤੇ ਇੱਥੋਂ ਦੇ ਵਸਨੀਕ ਅਜਿਹੇ ਹਾਲਾਤਾਂ ਦੇ ਬਾਵਜੂਦ ਵੀ ਆਪਣੇ ਦੇਸ਼ ਤੋਂ ਕਿਸੇ ਦੂਜੇ ਦੇਸ਼ਾਂ ਵਿੱਚ ਵਸਣ ਦੇ ਲਈ ਨਹੀਂ ਜਾਂਦੇ, ਕਿਉਂਕਿ ਅਜਿਹੇ ਹਾਲਾਤਾਂ ਵਿੱਚ ਰਹਿਣ ਦੀ ਉਹਨਾਂ ਨੂੰ ਲੰਬੇ ਸਮੇਂ ਤੋਂ ਹੀ ਆਦਤ ਹੈ। ਇਸ ਲਈ ਜੋ ਦੂਜਿਆਂ ਦੇ ਲਈ ਇਹ ਅਰਥਕੁਏਕ ਕਿਸੇ ਵੱਡੇ ਖਤਰੇ ਤੋਂ ਘੱਟ ਨਹੀਂ ਹਨ, ਉੱਥੇ ਹੀ ਉਹਨਾਂ ਲਈ ਇਹ ਹਰ ਸਾਲ ਵਿੱਚ ਆਉਣ ਵਾਲੇ ਅਰਥਕੁਏਕ ਤੋਂ ਕੋਈ ਜ਼ਿਆਦਾ ਵੱਖਰਾ ਨਹੀਂ ਹੈ। ਆਓ ਜਾਣਦੇ ਹਾਂ ਜਾਪਾਨ ਵਿੱਚ ਇੰਨੇ ਜ਼ਿਆਦਾ ਭੁਚਾਲ ਕਿਉਂ ਆਉਂਦੇ ਨੇ। ਜਾਪਾਨ ਵਿੱਚ ਵੱਡੀ ਗਿਣਤੀ ਵਿੱਚ ਭੁਚਾਲ ਆਉਣ ਦਾ ਕਾਰਨ ਇਸ ਦੀ ਭੂਗੋਲਿਕ ਸਥਿਤੀ ਹੈ। ਇਹ ਦੇਸ਼ ਪੈਸੀਫਿਕ ਰਿੰਗ ਆਫ ਫਾਇਰ ਦੇ ਨੇੜੇ ਹੈ, ਜਿਸ ਨੂੰ ਪੂਰੀ ਦੁਨੀਆ ਵਿੱਚ ਸਭ ਤੋਂ ਵੱਧ ਸਰਗਰਮ ਭੁਚਾਲ ਪੱਟੀ ਮੰਨਿਆ ਜਾਂਦਾ ਹੈ। ਰਿੰਗ ਆਫ ਫਾਇਰ ਪ੍ਰਸ਼ਾਂਤ ਮਹਾਸਾਗਰ ਵਿੱਚ ਇੱਕ ਘੋੜੇ ਦੇ ਆਕਾਰ ਦਾ ਮਾਰਗ ਹੈ, ਜਿਸ ਵਿੱਚ ਕਈ ਸਰਗਰਮ ਜਵਾਲਾਮੁਖੀ ਨੇ। ਦੁਨੀਆ ਦੇ 90% ਭੁਚਾਲ ਇਸੇ ਹਿੱਸੇ ਵਿੱਚ ਮਹਿਸੂਸ ਕੀਤੇ ਜਾਂਦੇ ਨੇ। ਕਈ ਟੈਕਟੋਨਿਕ ਪਲੇਟਾਂ ਰਿੰਗ ਆਫ ਫਾਇਰ ਦੇ ਅੰਦਰ ਹਿਲਦੀਆਂ ਅਤੇ ਟਕਰਾ ਜਾਂਦੀਆਂ ਨੇ। ਮਾਹਿਰਾਂ ਦੇ ਅਨੁਸਾਰ ਧਰਤੀ ਦੀ ਸਤ੍ਹਾ ਕਰੀਬ ਇੱਕ ਦਰਜਨ ਵੱਡੇ ਟੁਕੜਿਆਂ ਵਿੱਚ ਵੰਡੀ ਹੋਈ ਹੈ, ਜੋ ਇੱਧਰ-ਉੱਧਰ ਘੁੰਮਦੇ ਰਹਿੰਦੇ ਨੇ। ਜਾਪਾਨ ਚਾਰ ਵੱਖ-ਵੱਖ ਪਲੇਟਾਂ ਦੇ ਸੰਯੁਕਤ ਸਥਾਨ ਉੱਤੇ ਮੌਜੂਦ ਹੈ। ਇਸ ਵਿੱਚ ਪ੍ਰਸ਼ਾਂਤ ਪਲੇਟ ਅਤੇ ਫਿਲੀਪੀਨ ਪਲੇਟ ਉੱਤਰ ਵੱਲ ਅਤੇ ਉੱਤਰੀ ਅਮਰੀਕਾ ਪਲੇਟ ਅਤੇ ਯੂਰੇਸ਼ੀਆ ਪਲੇਟ ਪੱਛਮ ਵੱਲ ਹੈ। ਰਿਪੋਰਟਾਂ ਦੇ ਮੁਤਾਬਕ ਫਿਲੀਪੀਨ ਪਲੇਟ ਅਤੇ ਪੈਸੀਫਿਕ ਪਲੇਟ ਪੱਛਮ ਵੱਲ ਵਧ ਰਹੀ ਹੈ, ਜਿਸ ਦਾ ਕਾਰਨ ਇੱਥੇ ਕਈ ਵਾਰ ਭੁਚਾਲ ਆਉਂਦੇ ਨੇ। ਜਾਪਾਨ ਕੈਬਨਿਟ ਨੇ 2013 ਵਿੱਚ ਆਫਤ ਪ੍ਰਬੰਧਨ ਉੱਤੇ ਇੱਕ ਵਾਈਟ ਪੇਪਰ ਪੇਸ਼ ਕੀਤਾ ਸੀ। ਇਹ ਪਾਇਆ ਗਿਆ ਕਿ ਦੁਨੀਆ ਦੇ ਲਗਭਗ 20% ਭੁਚਾਲ, ਜਿਨ੍ਹਾਂ ਦੀ ਤੀਬਰਤਾ 6 ਜਾਂ ਇਸ ਤੋਂ ਵੱਧ ਹੁੰਦੀ ਹੈ, ਜਾਪਾਨ ਜਾਂ ਦੇਸ਼ ਦੇ ਆਲੇ-ਦੁਆਲੇ ਮਹਿਸੂਸ ਕੀਤੇ ਜਾਂਦੇ ਨੇ। ਆਓ ਹੁਣ ਜਾਣਦੇ ਹਾਂ ਕਿ ਜਾਪਾਨ ਇਹਨਾਂ ਭੁਚਾਲਾਂ ਤੋਂ ਬਚਣ ਦੀ ਤਿਆਰੀ ਆਖਿਰ ਕਿਵੇਂ ਕਰਦਾ ਹੈ। ਜਾਪਾਨ ਕਈ ਸਾਲਾਂ ਤੋਂ ਕੁਦਰਤੀ ਆਫਤਾਂ ਤੋਂ ਬਚਣ ਦੇ ਲਈ ਤਿਆਰੀ ਕਰ ਰਿਹਾ ਹੈ। ਜਦੋਂ ਵੀ ਇਸ ਦੇਸ਼ ਨੂੰ ਭੁਚਾਲ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਆਪਣੇ ਨਿਯਮਾਂ ਨੂੰ ਅਪਡੇਟ ਕਰਦਾ ਹੈ। ਇੱਥੇ ਕੰਸਟਰਕਸ਼ਨ ਨੂੰ ਲੈ ਕੇ ਸਖਤ ਨਿਯਮ ਨੇ, ਜੋ ਇਹ ਯਕੀਨੀ ਬਣਾਉਂਦੇ ਨੇ ਇਮਾਰਤਾਂ ਭੁਚਾਲ ਦੇ ਤੇਜ਼ ਝਟਕਿਆਂ ਦਾ ਸਾਹਮਣਾ ਕਰ ਸਕਦੀਆਂ ਨੇ। ਇਸ ਤੋਂ ਇਲਾਵਾ ਐਮਰਜੈਂਸੀ ਡਰਿਲ ਵੀ ਅਕਸਰ ਕੀਤੀ ਜਾਂਦੀ ਹੈ, ਤਾਂ ਜੋ ਲੋਕ ਇਸ ਲਈ ਪੂਰੀ ਤਰ੍ਹਾਂ ਨਾਲ ਤਿਆਰ ਰਹਿਣ। 2021 ਵਿੱਚ ਬਲੂਮਬਰਗ ਦੀ ਇੱਕ ਰਿਪੋਰਟ ਦੇ ਅਨੁਸਾਰ ਜਾਪਾਨ ਨੇ ਕੁਦਰਤੀ ਆਫਤਾਂ ਦਾ ਸਾਹਮਣਾ ਕਰਨ ਦੇ ਲਈ ਆਪਣੇ ਨਿਵੇਸ਼ ਦੇ ਵਿੱਚ ਕਾਫੀ ਵਾਧਾ ਕੀਤਾ ਸੀ। ਇੱਥੋਂ ਦੀ ਸਰਕਾਰ ਨੇ 5 ਸਾਲਾ ਯੋਜਨਾ ਲਾਗੂ ਕੀਤੀ ਸੀ, ਜਿਸ ਤਹਿਤ ਆਫਤ ਵਿਰੋਧੀ ਤਿਆਰੀ ਦੇ ਹਿੱਸੇ ਦੇ ਵਜੋਂ ਸੜਕਾਂ, ਸਕੂਲਾਂ ਅਤੇ ਹਵਾਈ ਅੱਡਿਆਂ ਆਦਿ ਦੇ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕੀਤਾ ਜਾਵੇਗਾ। ਜਾਪਾਨ ਦੇ ਵਿੱਚ ਲਾਇਸੈਂਸਸ਼ੁਦਾ ਆਰਕੀਟੈਕਟ ਇੰਜੀਨੀਅਰ ਹਨ ਜੋ 10 ਸਾਲਾਂ ਲਈ ਇੱਕ ਇਮਾਰਤ ਲਈ ਜ਼ਿੰਮੇਵਾਰ ਹੁੰਦੇ ਨੇ। 1981 ਦੇ ਵਿੱਚ ਜਾਪਾਨ ਨੇ ਇਹ ਲਾਜ਼ਮੀ ਕਰ ਦਿੱਤਾ ਕਿ ਹਰ ਨਵੀਂ ਇਮਾਰਤ ਵਿੱਚ ਇੱਕ ਭੁਚਾਲ ਆਈਸੋਲੇਸ਼ਨ ਸਿਸਟਮ ਹੋਣਾ ਚਾਹੀਦਾ ਹੈ। ਇਸ ਦੇ ਨਾਲ ਹੀ ਇਹ ਵੀ ਜ਼ਰੂਰੀ ਕੀਤਾ ਕਿ ਇਮਾਰਤ ਦੀ ਨੀਂਹ ਵਿੱਚ ਸਟੀਲ ਅਤੇ ਰਬੜ ਦੀਆਂ ਪਰਤਾਂ ਹੋਣੀਆਂ ਚਾਹੀਦੀਆਂ ਨੇ ਜੋ ਭੁਚਾਲ ਮੌਕੇ ਸ਼ੌਕ ਅਬਜ਼ੌਰਬਰ ਦਾ ਕੰਮ ਕਰਨ।